ਗੱਲ ਨਸ਼ੇ ਦੀ ਕਰਦੇ ਆਂ ਕਿ ਜਿਹੜੀ ਜੀਭ ਥੱਲੇ ਰੱਖਣ ਵਾਲੀ ਗੋਲੀ ਹੈ, ਇਹ ਸਾਡੇ ਹਸਪਤਾਲਾਂ ਦੇ ਵਿੱਚ ਮਿਲਦੀ ਹੈ। ਇੱਕ ਇੱਕ ਬੰਦਾ ਤਿੰਨ ਤਿੰਨ ਕਾਰਡ ਬਣਾਈ ਬੈਠਾ ਹੈ। ਵੱਡੀ ਅਪਡੇਟ ਹੈ ਇਹ, ਤੁਹਾਨੂੰ ਇੱਕ ਗੱਲ ਛੋਟੀ ਲੱਗੂਗੀ ਤੇ ਜਿਹੜੇ ਸਾਡੇ ਵੀਰ ਹੈ, ਬਜ਼ੁਰਗ ਹੈ, ਬੱਚੇ ਹੈ, ਭੈਣਾਂ ਹੈ, ਮਾਵਾਂ ਹੈ, ਇਸ ਵੀਡੀਓ ਨੂੰ ਸੁਣ ਰਹੇ ਹੈ, ਥੋੜ੍ਹਾ ਜਿਹਾ ਗੌਰ ਕਰ ਲਿਓ ਕਿ ਇੱਕ ਦਾ ਤਾਂ ਖਿਆਲੇ ਕਾਰਡ ਬਣਿਆ ਹੋਇਆ, ਇੱਕ ਕਾਰਡ ਉਹਨੇ ਸਿਵਲ ਹਸਪੀਟਲ ਮਾਨਸਾ ਬਣਾਇਆ ਹੋਇਆ, ਇੱਕ ਉਹਨੇ ਭੀਖੀ ਬਣਾਇਆ ਹੋਇਆ। ਤਿੰਨ ਕਾਰਡਾਂ ਦੇ ਉੱਤੇ ਜਿਹੜੀਆਂ ਗੋਲੀਆਂ ਮਿਲਦੀਆਂ। ਪਹਿਲਾਂ ਡਾਕਟਰ ਕੋਲ ਜਾਂਦੇ, ਜੇ ਨਸ਼ਾ ਕਰਦਾ ਤਾਂ ਡਾਕਟਰ ਜੀਭ ਥੱਲੇ ਗੋਲੀ ਰੱਖ ਕੇ ਉਹਨੂੰ ਤੋਰ ਦਿੰਦਾ। ਹੁਣ ਉਹ ਕਹਿੰਦਾ ਵੀ ਮੈਂ ਦਿਨ ਦੀਆਂ ਤਿੰਨ ਗੋਲੀਆਂ ਖਾਂਦਾ, ਉਹ ਬੰਦਾ ਕਹਿੰਦਾ, ਤਾਂ ਉਹ 6 ਦਿਨਾਂ ਬਾਅਦ ਦੀਆਂ ਗੋਲੀਆਂ ਦਿੰਦੇ। 18 ਗੋਲੀਆਂ ਇੱਕ ਉਹਨੇ ਮਾਨਸਾ ਤੋਂ ਲੈ ਲਈਆਂ, 18 ਉਹਨੇ ਖਿਆਲੇ ਤੋਂ ਲੈ ਲਈਆਂ, 6 ਤੀਆ 18, 3 ਦਿਨ ਦੀਆਂ ਰੋਜ਼, 18 ਉਹਨੇ ਭੀਖੀ ਤੋਂ ਲੈ ਲਈਆਂ। ਤੇ ਉਹ ਖਾਂਦਾ ਕਿੰਨੀਆਂ ਦਿਨ ਦੀਆਂ? ਦੋ। ਤੇ ਗੋਲੀਆਂ ਕਿੰਨੀਆਂ ਹੋ ਗਈਆਂ ਉਹਦੇ ਕੋਲੇ? 18 1, 18 1, 18 1, 18 ਤੀਆ 54। ਤੇ ਖਾਂਦਾ ਉਹ ਦੋ ਗੋਲੀਆਂ, 12 ਗੋਲੀਆਂ 6 ਦਿਨਾਂ ਦੇ ਵਿੱਚ ਖਾ ਗਿਆ ਤੇ ਪਿੱਛੇ 42 ਗੋਲੀਆਂ ਬਚ ਗਈਆਂ। 42 ਗੋਲੀਆਂ ਉਹ 16 ਤੋਂ 20 ਸਾਲ ਦੇ ਜਿਹੜੇ ਬੱਚੇ ਆ, ਸਾਡੇ ਸਟੂਡੈਂਟ ਹੈ, ਉਹਨਾਂ ਨੂੰ 50 ਰੁਪਏ ਗੋਲੀ ਦੇ ਹਿਸਾਬ ਨਾਲ ਵੇਚੀਆਂ ਜਾ ਰਹੀਆਂ। ਤੁਹਾਨੂੰ ਵੀਡੀਓ ਦੇਵਾਂਗੇ। ਹੁਣ ਤੁਸੀਂ ਦੱਸੋ ਵੀ ਸਾਡੀ ਜਿਹੜਾ ਸਮਾਜ ਹੈ ਕਿਹੜੇ ਪਾਸੇ ਜਾ ਰਿਹਾ, ਅਸੀਂ ਕਿਹੜੀਆਂ ਗੱਲਾਂ ਕਰ ਰਹੇ ਹਾਂ। ਘਰ ਢਾਹ ਰਹੀ ਹੈ ਗੌਰਮੈਂਟ, ਕੁਛ ਇੱਧਰ ਉੱਧਰ ਦੀਆਂ ਗੱਲਾਂ ਕਰ ਰਹੀ ਹੈ, ਮਤਲਬ ਕਿ ਇਹਦੇ ਜਾ ਕੇ ਉੱਥੇ ਲਿਜਾ ਕੇ JCB machine ਉਹਦਾ ਖੋਲਾ ਢਾਹ ਤਾ। ਹੁਣ ਇੱਥੇ ਇੱਕ ਘਰ ਢਾਉਣ ਆਏ ਸੀਗੇ ਤਾਂ ਉਹਨੇ ਜਾ ਕੇ ਕਿਹਾ ਵੀ ਮੇਰਾ ਪਿਓ ਵੇਚਦਾ ਹੀ, ਫੜ ਕੇ ਕੁੱਟ ਕੇ ਚਾਹੇ ਅੰਦਰ ਦੇ ਦਿਓ, ਮੈਂ ਤਾਂ ਲੋਨ ਲੈ ਕੇ ਬਣਾਇਆ ਜੀ, ਆਹ ਚੱਕੋ SSP ਸਾਹਿਬ ਕਾਗਜ਼, ਆਹ ਬੈਂਕ ਦੇ ਕਾਗਜ਼ ਹੈ, ਆਹ ਲੋਨ ਹੈ, ਆਹ ਮੇਰੇ ਨਾਂ ਰਜਿਸਟਰੀ ਹੈ, ਜੇ ਉਹ ਰਹਿੰਦਾ ਮੇਰੇ ਕੋਲੇ ਮੈਂ ਉਹਨੂੰ ਹਟਾ ਦਿੰਦਾ। ਤਾਂ ਫਿਰ ਉਹ ਜਿਹੜਾ ਉਹਦਾ ਘਰ ਹੈ ਬੁਲਡੋਜ਼ਰ ਤੋਂ ਬਚ ਗਿਆ। ਇਹ ਨਹੀਂ ਹੈਗਾ ਵੀ ਇੱਥੇ ਤੁਸੀਂ ਕਿਸੇ ਦਾ ਘਰ ਢਾਹ ਦਿਓ। ਅੱਜ ਸੁਪਰੀਮ ਕੋਰਟ ਦੀ ਜੱਜਮੈਂਟ ਪੜ੍ਹ ਲਓ, 10-10 ਲੱਖ ਰੁਪਈਆ ਮੁਆਵਜ਼ਾ ਪਵਾਤਾ, ਤੇ ਜੇ ਨਹੀਂ ਦਿੰਦੇ ਤਾਂ ਉਹਦੇ 10 ਰੁਪਈਆਂ ਦੇ ਹਿਸਾਬ ਨਾਲ ਰੋਜ਼ ਇੰਟਰਸਟ ਜੋੜ ਕੇ, ਪਰ 10 ਰੁਪਈਆਂ ਦੇ ਹਿਸਾਬ ਨਾਲ 100 ਰੁਪਈਏ ਨੂੰ ਜੋੜ ਕੇ ਜੱਜਮੈਂਟ ਦੇ ਵਿੱਚ ਹੈ, ਉਹਨੂੰ ਓਨੇ ਪੈਸੇ ਦਿਓ। ਤੇ ਜਿਹੜੇ ਹੁਣ ਇਹ ਆਹ ਡਾਕਟਰ ਹੈ ਜਾਂ ਆਨਲਾਈਨ ਸਿਸਟਮ ਹੈ, ਇਹਨੂੰ ਯਾਰ ਕਦੋਂ ਤੁਸੀਂ ਸੈੱਟ ਕਰੋਗੇ? ਸਾਡੇ CM ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਸਾਡੇ ਯਾਰ ਸਾਨੂੰ ਆਉਣ ਵਾਲੇ ਸਾਲਾਂ ਦੇ ਵਿੱਚ, ਹੁਣ ਸਾਡੀ 50-50 ਸਾਲ ਉਮਰ ਹੋ ਗਈ, ਸਾਨੂੰ ਸਾਂਭਣ ਵਾਲੀ ਆਉਣ ਵਾਲੀ ਜਨਰੇਸ਼ਨ ਹੈ ਸਾਡੀ, ਜਿਹੜੀ 18 ਸਾਲ ਦਾ, 16 ਸਾਲ ਦਾ ਬੱਚਾ ਹੈ, ਉਹ ਡਾਕਟਰ ਬਣੂਗਾ, ਵਕੀਲ ਬਣੂਗਾ, ਉਹ ਕੋਈ ਇੰਜੀਨੀਅਰ ਬਣੂਗਾ, ਉਹ ਅਫਸਰ ਬਣੂਗਾ, ਕੋਈ SHO ਲੱਗੂਗਾ ਆਉਣ ਵਾਲੇ ਸਮੇਂ 'ਚ, ਉਹਦੇ ਕੋਲ ਕੰਮ ਵੀ ਪੈ ਸਕਦਾ ਹੈ।
ਔਰ ਜਿਹੜਾ ਹੈਗਾ ਕੋਈ ਆਸ਼ਰਮ ਵੀ ਖੋਲ੍ਹ ਸਕਦਾ। ਕੱਲ੍ਹ ਨੂੰ ਕੋਈ ਸਾਡੇ ਬੱਚੇ ਆ, ਸਾਨੂੰ ਘਰੋਂ ਵੀ ਕੱਢ ਸਕਦੇ, ਉੱਥੇ ਜਾਣਾ ਵੀ ਪੈ ਸਕਦਾ। ਉਹ ਰੋਡ ਵੀ ਬਣਾਊਗਾ, ਉਹ ਡਰਾਈਵਿੰਗ ਵੀ ਕਰੂਗਾ, ਬੱਸਾਂ ਦੇ ਵਿੱਚ ਵੀ ਬੈਠਾਂਗੇ ਆਪਾਂ, ਉਹ ਜਹਾਜ਼ ਵੀ ਚਲਾਊਗਾ, ਪਾਇਲਟ ਵੀ ਬਣੂਗਾ। ਸਾਡੇ ਬੱਚੇ ਬਾਹਰ ਜਾਂਦੇ ਆ ਜਾਂ ਬਜ਼ੁਰਗ ਜਾਂਦੇ ਆ ਸਾਡੇ ਹੁਣ, ਉਹ ਬਹੁਤ ਕੁਛ, ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਲੇਬਰ ਵੀ ਕਰੂਗੀ, ਰੰਗ ਵੀ ਕਰੂਗੀ, ਤਾਹਾਂ ਤੋਂ ਡਿੱਗ ਕੇ ਮਰ ਵੀ ਸਕਦਾ। ਇਹ ਜਿਹੜੀਆਂ ਗੋਲੀਆਂ ਹੈ, ਇਹ ਲੈ ਕੇ ਭਾਈ ਤਿੰਨਾਂ ਜਗ੍ਹਾ ਤੋਂ, ਉਹਦੀ ਐਗਜ਼ਾਮਪਲ ਦਿੱਤੀ ਹੈ ਮੈਂ। ਇਹ 18 ਤੀਆ 54 ਗੋਲੀਆਂ ਲੈ ਕੇ, ਉਹ ਦੋ ਗੋਲੀਆਂ ਰੋਜ਼ ਬੰਦਾ ਖਾਂਦਾ, ਬਾਕੀ 42 ਗੋਲੀਆਂ 50 ਰੁਪਈਆਂ ਦੀ ਗੋਲੀ 16 ਸਾਲ ਤੋਂ 20 ਸਾਲ ਦੇ ਬੱਚੇ ਨੂੰ ਵੇਚਦਾ ਹੈ। ਹੁਣ ਇੱਥੇ ਦੱਸੋ ਵੀ ਸਰਕਾਰ ਕੋਲੇ ਜਦੋਂ ਆਧਾਰ ਕਾਰਡ ਨਾਲ ਉਹ ਲਿੰਕ ਕਰੋ ਤੇ ਜਦੋਂ ਉਹ ਜੇ ਚੱਕ ਲਿਆ ਵੀ ਇਹਦਾ ਭੀਖੀ ਕਾਰਡ ਬਣਿਆ ਹੋਇਆ ਜਾਂ ਖਿਆਲੇ ਬਣਿਆ ਹੋਇਆ ਜਾਂ ਮਾਨਸਾ ਬਣਿਆ ਹੋਇਆ, ਜੇ ਦੂਜੀ ਵਾਰ ਚੱਕਦਾ ਉਹ ਤੇ ਕਾਂਟਾ ਮਾਰੋ, ਮਰਦਾ ਮਰੇ। ਇਹਦਾ ਮਤਲਬ ਉਹ ਚੀਟਿੰਗ ਕਰ ਰਿਹਾ ਹੈ, ਇਹਦਾ ਮਤਲਬ ਠੱਗੀ ਮਾਰ ਰਿਹਾ ਹੈ, ਇਹਦਾ ਮਤਲਬ ਗੌਰਮੈਂਟ ਨੂੰ ਗੁੰਮਰਾਹ ਕਰ ਰਿਹਾ ਹੈ। ਤੇ ਸਾਡੀ ਸਰਕਾਰ ਹੈ ਜਿਹੜੀ ਸੁੱਤੀ ਪਈ ਹੈ। ਇਹ ਅੱਜ ਦੀ ਅਪਡੇਟ ਹੈ, ਤੁਹਾਨੂੰ ਵੀਡੀਓ ਦੇਵਾਂਗੇ, ਪਰ ਉਹ ਵੀਡੀਓ ਇਹੋ ਜਿਹੇ ਬੰਦਿਆਂ ਦੀ ਹੈ ਕਿ ਆਪਾਂ ਉਹਦੀ ਬਦਨਾਮੀ ਨਹੀਂ ਕਰਾਉਣੀ ਚਾਹੁੰਦੇ, ਫਿਰ ਕੱਲ੍ਹ ਨੂੰ ਫਿਰ ਅਗਲਾ ਲੜਾਈ ਕਰਦਾ ਹੈ। ਜੇ ਕੋਈ ਸੱਚੀ ਗੱਲ ਕਹਿਣੀ ਹੈ, ਫਿਰ ਡਾਂਗੋ ਸੋਟੀ ਵੀ ਹੋ ਸਕਦੇ ਹੈ। ਇਸ ਕਰਕੇ ਨੌਜਵਾਨੀ ਹੈ ਜਿਹੜੀ ਸਾਡੀ, ਸਾਡੀਆਂ ਸਾਰੀਆਂ ਵੀਡੀਓ ਨੌਜਵਾਨੀ ਤੇ ਹੁੰਦੀਆਂ। ਨੌਜਵਾਨੀ ਨੂੰ ਬਚਾਉਣ ਦੀ ਲੋੜ ਹੈ, ਨਸ਼ਿਆਂ ਤੋਂ ਜਿਹੜੇ ਹੈਗੇ ਦੂਰ ਕਰਨ ਦੀ ਲੋੜ ਹੈ। ਸੋ ਵੀਰੋ, ਇਹ ਚੀਜ਼ਾਂ ਨੂੰ ਤੁਸੀਂ ਗ੍ਰਹਿਣ ਕਰੋ। ਜਿਹੜੀ ਡਿਸਪੈਂਸਰੀਆਂ ਦੇ ਵਿੱਚੋਂ ਸਮਾਨ ਮਿਲਦਾ ਹੈ, ਜਿਹੜੇ ਸਾਡੇ 16 ਤੋਂ 18 ਸਾਲ ਦੇ ਬੱਚੇ ਹੈ, ਉਹਨਾਂ ਦੇ ਮਾਤਾ ਪਿਤਾ ਨੂੰ ਬੇਨਤੀ ਹੈ ਵੀ ਰੋਜ਼ ਉਹਨਾਂ ਦਾ ਤੁਸੀਂ ਜਿਹੜਾ ਹੁਲੀਆ ਤੁਹਾਡੇ, ਉਹਦੀ ਬਾਡੀ, ਬੋਲਣ ਦੀ ਭਾਸ਼ਾ, ਉਹਦਾ ਮਤਲਬ ਰਹਿਣ ਸਹਿਣ ਆਪਦੇ ਬੱਚੇ ਦਾ ਚੈੱਕ ਕਰੋ। ਇਹ ਬੰਦੇ ਸਮਾਜ ਲਈ, ਦੇਸ਼ ਲਈ ਔਰ ਸਾਡੇ ਜਵਾਨੀ ਲਈ ਤੇ ਬੁਢਾਪੇ ਲਈ ਖਤਰਨਾਕ ਨੇ, ਜਿਹੜੇ ਇਹ ਗੋਲੀਆਂ ਬੰਦੇ ਵੇਚ ਰਹੇ ਹੈ। ਸੋ ਮੈਂ ਬੇਨਤੀ ਕਰਦਾ ਇਸ ਮਾਧਿਅਮ ਰਾਹੀਂ ਕਿ ਸਰਕਾਰ ਆਧਾਰ ਕਾਰਡ ਨੂੰ ਉਹਦੇ ਨਾਲ ਜੋੜ ਕੇ ਸੌਫਟਵੇਅਰ ਬਣਾਵੇ, ਤਾਂ ਜੋ ਜਿਹੜਾ ਖਿਆਲੇ ਤੋਂ ਗੋਲੀਆਂ ਲੈ ਕੇ ਆਇਆ, ਜੇ ਉਹ ਮਾਨਸਾ ਤੋਂ ਲੈਂਦਾ ਹੈ, ਤਾਂ ਉਹਦੇ ਉੱਤੇ ਉਹਦੀ ਆ ਜਾਵੇ ਵੀ ਭਾਈ ਤੂੰ ਅੱਜ ਲੈ ਕੇ ਆਇਆ ਉੱਥੋਂ, ਜਾਂ ਇੱਥੋਂ ਲੈ ਕੇ ਆਇਆ ਤਾਂ ਭੀਖੀਓਂ ਲੈ ਕੇ ਆਇਆ। ਇਸ ਕਰਕੇ ਇਹਦੇ ਤੇ ਬਹੁਤ ਵੱਡੀ ਅਪਡੇਟ ਦੀ ਲੋੜ ਹੈ, ਸਾਡੀ ਜਵਾਨੀ ਨੂੰ ਬਚਾਉਣ ਦੀ ਲੋੜ ਹੈ। 16 ਤੋਂ 18 ਸਾਲ ਦੇ ਬੱਚੇ ਜੀਭ ਥੱਲੇ ਗੋਲੀਆਂ, ਬਿਊਪ੍ਰੋਫੈਨ ਗੋਲੀ ਕਹਿੰਦੇ ਆ ਉਹਨੂੰ, ਉਹਦੇ ਵਿੱਚ ਇੱਕ ਅਫੀਮ ਦਾ ਅਸਰ ਹੁੰਦਾ ਹੈ ਤੇ ਉਹ ਬੰਦਾ ਕੁਝ ਵੀ ਕਰ ਸਕਦਾ ਹੈ। ਇੱਕ ਪ੍ਰੈਗਾਬੈਲਿਨ ਕੈਪਸੂਲ ਹੈ, ਬੰਦਾ ਬੰਦੇ ਨੂੰ ਮਾਰ ਸਕਦਾ ਹੈ। ਉਹ ਪਿਟਬੁਲ ਜਿਵੇਂ ਕੁੱਤਾ ਚਿੰਬੜਦਾ ਹੈ ਪ੍ਰੈਗਾਬੈਲਿਨ ਖਾ ਕੇ, ਇਸ ਤਰ੍ਹਾਂ ਬੰਦਾ ਉਹ ਮਾਰ ਸਕਦਾ ਬੰਦੇ ਨੂੰ। ਤੇ ਇਹ ਜਿਹੜੀ ਇੱਕ ਅਫੀਮ ਦੀ ਤਰ੍ਹਾਂ ਹੈਗੀ ਹੈ ਤੇ ਸਾਨੂੰ ਅੱਜ ਬਚਣ ਦੀ ਲੋੜ ਹੈ, ਸਾਡੀ ਜਵਾਨੀ ਨੂੰ ਬਚਾਉਣ ਦੀ ਲੋੜ ਹੈ। ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਜਿਹੜੀ ਇੱਥੇ ਅਮਲ ਕਰੂਗੀ ਤੇ ਆਧਾਰ ਕਾਰਡ ਨਾਲ ਲਿੰਕ ਕਰਕੇ ਤੇ ਪਤਾ ਲੱਗ ਜਿਆ ਕਰੇ ਵੀ ਆਹ ਚੋਰ ਬਜ਼ਾਰੀ ਹੈ ਜਿਹੜੀ ਬੰਦ ਕਰੋ ਭਾਈ, ਅਮਲੀ ਹੀ ਬੱਚਿਆਂ ਨੂੰ ਅਮਲੀ ਬਣਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।